ਜੇ ਮੈਂ ਵੇਖਾਂ ਮੇਰਾ ਪੀਰ ਨਾ ਵੇਖੇ, ਜੇ ਮੈਂ ਵੇਖਾਂ ਤਾਂ ਉਹ ਵੇਖੇ, ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਅੱਖੀਆਂ ਦੇ ਵਿੱਚ ਵੇਖ।
ਮੈਂ ਜੇ ਗਲਤ ਨਹੀਂ ਆ ਤੇ ਇਹ ਆਵਾਜ਼ ਜਿਹੜੀ ਹੈ ਨਾ, ਇਹ ਹੂ ਬਹੂ ਫਿਰੋਜ਼ ਖਾਨ ਸਾਹਿਬ ਨਾਲ ਮਿਲਦੀ ਹੈ। ਇਹ ਮਿਲਦੀ ਹੈ ਆਵਾਜ਼, ਕਿਹਾ ਕਿਸੇ ਨੇ ਪਹਿਲਾਂ?
ਇਹ ਜੀ ਕੁਝ ਕੁ ਕਹਿੰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਉਹਨਾਂ ਦੇ ਆਸ-ਪਾਸ ਵੀ ਹਾਂ, ਕਿਉਂਕਿ ਜਿੰਨੇ ਸੁਰ ਦੇ ਨਾਲ ਉਹ ਭਿੱਜੇ ਹੋਏ ਨੇ, ਇਹ ਉਹਨਾਂ ਦੇ ਕਰੀਬ ਕੋਈ ਵੀ ਨਹੀਂ ਹੋ ਸਕਦਾ। ਉਹ ਬਸ ਇੱਕ ਗੱਲ ਹੈ ਜੀ, ਜਿੰਨੇ ਉਹ ਗਾਣੇ ਦੇ ਮਿੱਠੇ ਨੇ, ਉਸ ਨਾਲੋਂ ਜ਼ਿਆਦਾ ਰੂਹ ਦੇ ਮਿੱਠੇ ਨੇ, ਕਿਉਂਕਿ ਮੈਂ ਵੀ ਜਿੰਨੀ ਵਾਰੀ ਮਿਲਿਆ, ਮੈਨੂੰ ਬੜਾ ਆਸ਼ੀਰਵਾਦ ਮਿਲਿਆ ਉਹਨਾਂ ਦੇ ਕੋਲੋਂ। ਨਾ
ਨਾਮ ਗੁੰਮ ਜਾਏਗਾ, ਚਿਹਰਾ ਇਹ ਬਦਲ ਜਾਏਗਾ, ਮੇਰੀ ਆਵਾਜ਼ ਹੀ ਪਹਿਚਾਨ ਹੈ, ਗਰ ਯਾਦ ਰਹੇ। ਸਾਥੀਓ, ਆਵਾਜ਼ ਅਜਿਹੀ ਚੀਜ਼ ਹੈ, ਇਹ ਅਜਿਹੀ ਦੇਣ ਹੈ ਉਸ ਕੁਦਰਤ ਦੀ, ਉਸ ਮਾਂ ਸਰਸਵਤੀ ਦੀ, ਉਹ ਸ਼ਕਤੀ ਦੀ, ਜਿਹੜੀ ਬਹੁਤ ਘੱਟ ਲੋਕਾਂ ਦੇ ਹਿੱਸੇ ਬੜੀ ਖੂਬਸੂਰਤੀ ਦੇ ਨਾਲ, ਬੜੀ ਮਿਠਾਸ ਦੇ ਨਾਲ ਮਿਲਦੀ ਹੈ। ਅੱਜ ਤੁਹਾਨੂੰ ਇੱਕ ਪਿੰਡ ਦੇ ਵਿੱਚ ਬੈਠੀ ਇੱਕ ਅਜਿਹੀ ਛੁਪੀ ਹੋਈ ਆਵਾਜ਼, ਇੱਕ ਅਜਿਹੇ ਕਲਾਕਾਰ ਨਾਲ ਮਿਲਾਉਣ ਲੈ ਕੇ ਆਏ ਹਾਂ, ਜਿਸ ਦੀ ਆਵਾਜ਼ ਸੁਣ ਕੇ ਸ਼ਾਇਦ ਉਹ ਗੱਲ ਸੱਚ ਨਜ਼ਰ ਆਉਂਦੀ ਹੈ ਕਿ ਲੋਕ ਕਹਿੰਦੇ ਨੇ ਕਿ ਇਹ ਦੇਸ਼ ਇਹ ਅਜਿਹਾ ਹੈ ਕਿ ਇੱਥੇ ਗਲੀ ਗਲੀ ਦੇ ਵਿੱਚ ਕਲਾਕਾਰੀ ਹੈ, ਲੇਕਿਨ ਕਿਉਂ ਨਹੀਂ ਇਹਨਾਂ ਕਲਾਕਾਰਾਂ ਦਾ ਮੁੱਲ ਪੈਂਦਾ? ਕਿਉਂ ਅੱਜ ਸਾਡੇ ਲੋਕ ਬੇਸੁਰਿਆਂ ਨੂੰ ਜ਼ਿਆਦਾ ਪਸੰਦ ਕਰਦੇ ਆ? ਆਟੋ ਟਿਊਨਾਂ ਦੇ ਗਾਉਣ ਵਾਲੇ, ਸਟੂਡੀਓ ਦੇ ਵਿੱਚ ਮਿਕਸਿੰਗ ਕਰਕੇ ਗਾਉਣ ਵਾਲੇ ਕਲਾਕਾਰਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਤੇ ਅਜਿਹੀ ਬਾਕਮਾਲ ਆਵਾਜ਼ ਦੇ ਗਾਇਕ ਕਿਉਂ ਇਸ ਤਰੀਕੇ ਨਾਲ ਅੱਜ ਛੁਪ ਕੇ ਆਪਣੇ ਘਰਾਂ 'ਚ ਬੈਠੇ ਨੇ, ਕਿਉਂ ਮਜਬੂਰ ਨੇ? ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਪਹਿਲਾਂ ਆਪਣਾ ਸਾਰਾ ਨਾਮ ਦੱਸਿਓ, ਕਿਸ ਤਰੀਕੇ ਨਾਲ ਸਫ਼ਰ ਸ਼ੁਰੂ ਹੋਇਆ?
ਸਾਰਿਆਂ ਤੋਂ ਪਹਿਲਾਂ ਤਾਂ ਸਾਡੇ ਗੁਪਤਾ ਸਾਹਿਬ, ਤੁਹਾਡਾ ਬੜਾ ਸਵਾਗਤ ਹੈ, ਜੀ ਆਇਆਂ ਨੂੰ, ਔਰ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਨੇ, ਇਸ ਟੀਵੀ ਨੂੰ ਦੇਖ ਰਹੇ ਨੇ, ਸਾਰਿਆਂ ਦਾ ਬੜਾ ਸਵਾਗਤ ਔਰ ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਤੁਹਾਡਾ ਆਪਣਾ ਇਬਾਦਤ ਸੰਧੂ। ਸੋ ਮੇਰਾ ਪਿੰਡ ਹੈ ਜੀ ਪੰਡੋਰੀ ਗੋਲਾ, ਤਰਨ ਤਾਰਨ।
ਇਬਾਦਤ ਜੀ, ਕਿੱਦਾਂ ਸ਼ੁਰੂਆਤ ਹੁੰਦੀ ਹੈ? ਤੇ ਪਹਿਲਾਂ ਮੈਂ ਕਹਿੰਦਾ ਆਪਾਂ ਗਾਣਾ ਹੀ ਕੁਛ ਸੁਣਾ ਦਈਏ ਤੇ ਉੱਥੋਂ ਹੀ ਫਿਰ ਆਪਾਂ ਅੱਗੇ ਸਿਲਸਿਲਾ ਜਾਰੀ ਕਰਦੇ ਹਾਂ।
ਰੇ ਨਾ ਹਾਂ ਨਾ ਹਾਂ।
ਨਾ। ਜੇ ਮੈਂ ਵੇਖਾਂ, ਜੇ ਮੈਂ ਵੇਖਾਂ, ਜੇ ਮੈਂ ਵੇਖਾਂ ਮੇਰਾ ਪੀਰ ਨਾ ਵੇਖੇ, ਜੇ ਮੈਂ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਅੱਖੀਆਂ ਦੇ ਵਿੱਚ ਵੇਖੇ। ਜੇ ਚੁੱਪ ਚਪੀਤਿਆਂ ਰੱਬ ਮਿਲ ਜਾਏ, ਜੇ ਚੁੱਪ ਚਪੀਤਿਆਂ ਰੱਬ ਮਿਲ ਜਾਵੇ, ਜੇ ਚੁੱਪ ਚਪੀਤਿਆਂ ਰੱਬ ਮਿਲ ਜਾਵੇ, ਫਿਰ ਪੰਧ ਪੜਾਉਣ ਦੀ ਲੋੜ ਨਹੀਂ। ਜਿਹਦਾ ਖਸਮ ਡਾਢਾ ਨਾਲ ਨਾਲ ਹੋਵੇ, ਉਹਨੂੰ ਡਰਨ ਡਰਾਉਣ ਦੀ ਲੋੜ ਨਹੀਂ। ਸ਼ੁਕਰੀਆ ਸ਼ੁਕਰੀਆ ਮੇਰੇ ਮੌਲਾ ਤੇਰਾ ਸ਼ੁਕਰੀਆ, ਸ਼ੁਕਰੀਆ ਸ਼ੁਕਰੀਆ ਮੇਰੇ ਮੌਲਾ ਤੇਰਾ ਸ਼ੁਕਰੀਆ। तूने चरणों से लगाया मेरे सर पे तेरा साया, इसे कायम रखना बस तेरी मेहरबानी है, बस तेरी मेहरबानी है। शुक्रिया शुक्रिया मेरे मौला तेरा शुक्रिया, शुक्रिया शुक्रिया ਮੇਰੇ ਮੌਲਾ ਤੇਰਾ ਸ਼ੁਕਰੀਆ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਮੈਂ ਜੇ ਗਲਤ ਨਹੀਂ ਆ ਤੇ ਇਹ ਆਵਾਜ਼ ਜਿਹੜੀ ਹੈ ਨਾ, ਇਹ ਹੂ ਬਹੂ ਫਿਰੋਜ਼ ਖਾਨ ਸਾਹਿਬ ਨਾਲ ਮਿਲਦੀ ਹੈ। ਇਹ ਮਿਲਦੀ ਹੈ ਆਵਾਜ਼, ਕਿਹਾ ਕਿਸੇ ਨੇ ਪਹਿਲਾਂ?
ਇਹ ਜੀ ਕੁਝ ਕੀ ਕਹਿੰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਉਹਨਾਂ ਦੇ ਆਸ-ਪਾਸ ਵੀ ਹਾਂ, ਕਿਉਂਕਿ ਜਿੰਨੇ ਸੁਰ ਦੇ ਨਾਲ ਉਹ ਭਿੱਜੇ ਹੋਏ ਨੇ, ਇਹ ਉਹਨਾਂ ਦੇ ਕਰੀਬ ਕੋਈ ਵੀ ਨਹੀਂ ਹੋ ਸਕਦਾ। ਉਹ ਬਸ ਇੱਕੋ ਹੀ ਨੇ।
ਕਿਉਂਕਿ ਮੈਂ ਨਾ ਪਰਸਨਲੀ ਵੀ ਉਹਨਾਂ ਨਾਲ ਮਿਲਿਆ, ਇੰਟਰਵਿਊ ਕੀਤਾ ਹੋਇਆ, ਤੇ ਲੋਕ ਕਹਿੰਦੇ ਨੇ ਕਿ ਕਿਸੇ ਨੂੰ ਰੱਬ ਨੇ ਸੁਰ ਦਿੱਤਾ, ਕਿਸੇ ਨੂੰ ਰੱਬ ਨੇ ਤਾਲ ਦੀ ਦਿੱਤੀ ਹੈ, ਲੇਕਿਨ ਫਿਰੋਜ਼ ਖਾਨ ਸਾਹਿਬ ਅਜਿਹੇ ਨੇ, ਇਹਨਾਂ ਨੂੰ ਇਹ ਚੀਜ਼ਾਂ ਤੇ ਮਿਲੀਆਂ ਨੇ, ਲੇਕਿਨ ਜਿੰਨੀ ਮਿਸ਼ਰੀ ਹੈ ਨਾ, ਜਿੰਨੀ ਮਿਠਾਸ ਹੈ, ਉਹ ਸਾਰੀ ਰੱਬ ਨੇ ਉਹਨਾਂ ਦੇ ਹਿੱਸੇ ਹੀ ਪਾਤੀ, ਹੋਰ ਕਿਸੇ ਜੋਗੀ ਛੱਡੀ ਨਹੀਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਇੱਕ ਗੱਲ ਹੈ ਜੀ, ਜਿੰਨੇ ਉਹ ਗਾਣੇ ਦੇ ਮਿੱਠੇ ਨੇ, ਉਸ ਨਾਲੋਂ ਜ਼ਿਆਦਾ ਰੂਹ ਦੇ ਮਿੱਠੇ ਨੇ, ਕਿਉਂਕਿ ਮੈਂ ਵੀ ਜਿੰਨੀ ਵਾਰੀ ਮਿਲਿਆ, ਮੈਨੂੰ ਬੜਾ ਆਸ਼ੀਰਵਾਦ ਮਿਲਿਆ ਉਹਨਾਂ ਦੇ ਕੋਲੋਂ।
ਹੂੰ ਹੂੰ
ਤੇ ਮੈਂ ਇੱਕ ਹੀ ਦੁਆ ਕਰਦਾ ਹੁੰਦਾ ਕਿ ਉਹਨਾਂ ਵਾਸਤੇ ਕਿ ਰੱਬ ਉਹਨਾਂ ਨੂੰ ਸਦਾ ਤੰਦਰੁਸਤ ਔਰ ਲੰਬੀ ਲੰਬੀ ਉਮਰ ਬਖਸ਼ੇ ਉਹਨਾਂ ਨੂੰ, ਕਿਉਂਕਿ ਜਿਹੜਾ ਇੱਦਾਂ ਦਾ ਗਾਣਾ ਹੁਣ ਬੜਾ ਘਟਦਾ ਜਾ ਰਿਹਾ ਹੈ।
ਹੂੰ ਹੂੰ।
ਤੇ ਮੈਂ ਇੱਦਾਂ ਦੇ ਸੁਰੀਲੇ ਬੰਦੇ ਲਈ ਹਮੇਸ਼ਾ ਮੈਂ ਵੀ ਦੁਆ ਕਰਦਾ, ਤੁਸੀਂ ਵੀ ਸਾਰੇ ਦੁਆ ਕਰਿਆ ਕਰੋ ਜੀ।
ਅੱਛਾ ਇਬਾਦਤ ਜੀ, ਅੱਜ ਦੇ ਸਮੇਂ ਤੇ ਨਾ ਕਿਤੇ ਨਾ ਕਿਤੇ ਜਦੋਂ ਗਾਇਕੀ ਦੇ ਨਾਲ ਆਪਾਂ ਦੇਖਦੇ ਹਾਂ ਜਿੱਦਾਂ ਜਿੱਦਾਂ ਯੁੱਗ ਅੱਗੇ ਵੱਧ ਰਿਹਾ।